ਆ ਪਰਨਾ ਪਾਈ ਫਿਰਦਾ ਮੈਂ ਗਲ 'ਚ, ਕਿੱਥੋਂ ਆਏ?
ਮੰਮੀ ਨੂੰ ਛੱਡ ਕੇ ਆਇਆ।
ਤੇਰੀ ਮੰਮੀ ਕਿੱਥੇ ਗਈ ਐ ਵੇ?
ਨਾਨਕੀ ਵੀਰੇ।
ਨਾਨਕੇ?
ਹਾਂ।
ਇਹ ਬਿਨਾਂ ਦੱਸੇ ਵਗ ਗਈ।
ਉਹ ਤਾਂ ਬੇਬੇ।
ਕਿੱਡੀ ਮਾੜੀ ਐ। ਕਿਹਦੇ ਨਾਲ ਗਈ ਐ?
ਕੱਲੀ ਗਈ ਆ।
ਕੱਲੀ ਗਈ ਐ?
ਹਾਂ।
ਮਾੜੀ ਮੋਟੀ ਸੰਗ ਸ਼ਰਮ ਹੀ ਨਹੀਂ ਉਹਨੂੰ, ਹੈਂ?
ਤੂੰ ਪਤਾ ਨੀ ਕਿੱਥੇ ਗਈ ਹੋਈ ਸੀ।
ਮੈਂ ਤਾਂ ਗੁਆਂਢੀਆਂ ਦੇ ਗਈ ਸੀ, ਮੈਂ ਕਿਹੜਾ ਮਰ ਗਈ ਸੀ ਵੀ ਮੈਨੂੰ ਬਿਨਾਂ ਪੁੱਛੇ ਤੁਰ ਗਈ ਉਹ। ਫੇਰ ਕਹਿੰਦੇ ਨੇ ਬੁੜੀ ਲੜਦੀ ਐ, ਤਾਂ ਜਦੋਂ ਮੈਂ ਫੇਰ ਲੜਦੀ ਆ ਉਹਦੇ ਨਾਲ, ਹੋਰ ਕੀ ਕਰਦੀ ਐ?
ਉਹ ਤਾਂ ਵਗ ਗਈ ਹੋਣੀ ਬੇਬੇ।
ਮੂੰਹ ਚੱਕ ਕੇ ਵਗ ਗਈ, ਨਾਲੇ ਹੋਰ ਤੂੰ ਚੜਾਉਣ ਵਗ ਗਿਆ।
ਉਹ
ਮੈਂ ਕਹਿੰਦਾ ਮੈਂ ਮੇਰੀ ਦਾਦੀ ਨੂੰ ਬੁਲਾ ਲਿਆ ਮੈਂ ਪਹਿਲਾਂ।
ਹੁਣ ਮੈਨੂੰ ਪਤਾ ਨਹੀਂ ਸੀ ਵੀ ਤੂੰ ਕਿੱਥੇ ਹੋਈ ਬੇਬੇ।
ਮੰਮੀ ਦੇ ਆਖੇ ਲੱਗ ਗਿਆ, ਦਾਦੀ ਦਾ ਕੁਛ ਨਹੀਂ। ਤੇ ਆਹ 10 ਪਸ਼ੂ ਖੜੇ ਨੇ, ਇਹਨਾਂ ਨੂੰ ਪਾਣੀ ਧਾਣੀ ਕੌਣ ਪਿਆਊ? ਆ ਜਾ ਮੇਰੇ ਨਾਲ ਪਿਆ ਫਿਰ।
ਤੂੰ ਪਿਆ ਦੇ ਬੇਬੇ, ਮੈਂ ਆਉਣਾ।
ਹਾਂ, ਆਉਣਾ ਮੈਂ ਨਾਲੇ ਹੋਰ। ਬੜੀ ਮਾੜੀ ਗੱਲ ਹੈ, ਮੌਜਾਂ ਨੀ ਤੁਰ ਗਈ ਨੀ ਬਿਨਾਂ ਘਰੇ ਹੀ ਆ ਪੁੱਤ, ਆ ਜਾ।
ਤਾਈ, ਘਰੇ ਹੋ? ਅੱਛਾ, ਕੀ ਕੱਲੀ ਜੀ ਬੋਲੀ ਜਾਂਦੀ ਤਾਈ?
ਕੀ ਬੋਲੀ ਜਾਨੀ ਆ, ਤੈਨੂੰ ਕੀ ਦੱਸਾਂ।
ਹਾਂ।
ਪੁੱਛਿਆ ਨਹੀਂ, ਦੱਸਿਆ ਨਹੀਂ। ਮੈਂ ਤਾਂ ਮਾੜਾ ਜਿਹਾ ਇੱਧਰ ਵਗ ਗਈ, ਉਹਨਾਂ ਦਾ ਬੁੜਾ ਮਰ ਗਿਆ ਸੀ, ਉਹਨਾਂ ਦੇ ਬੈਠਣ।
ਅੱਛਾ।
ਤੇ ਮੌਜਾਂ ਨਾਲ ਮੁੰਡੇ ਨੂੰ ਲੈ ਕੇ ਮੈਨੂੰ ਚੜਾਇਆ, ਕੱਲੀ ਚੜ ਗਈ।
ਅੱਛਾ, ਨੂੰਹ ਤੇਰੀ?
ਹੋਰ, ਉਹ ਖੇਤ ਗਿਆ ਮੁੰਡਾ, ਨਾ ਉਹਨੂੰ ਪੁੱਛਿਆ, ਉਹਦਾ ਪਤਾ ਨਹੀਂ ਪੁੱਛਿਆ ਹੋਊ ਕਿ ਨਾ।
ਅੱਛਾ।
ਤੇ ਫਿਰ ਅਗਲਾ ਕਹਿੰਦਾ ਇਕੱਠ ਲੈ, ਇਕੱਠ ਕੀ ਰੱਖ ਲੂ ਕੋਈ?
ਕੀ ਰੱਖ ਲੂ?
ਐ ਵੀ ਮਾੜਾ ਮੋਟਾ ਪੁੱਛੇ ਤਾਂ।
ਹਾਂ, ਉਹੀ ਤਾਂ ਗੱਲ ਹੈਗੀ।
ਵੀ ਤੂੰ ਪੁੱਛ ਕੇ ਵਗ ਜਾ ਜੇ ਜਾਣਾ ਹੈ।
ਲੜੇ ਲੁੜੇ ਨਾ ਹੋਣ ਕਿ ਚੁੱਪ ਜੇ ਕਰਕੇ ਵਗ ਗਈ ਕਿ?
ਆਪ ਤਾਂ ਕਾਹਨੂੰ ਲੜੇ ਨੇ, ਮੇਰੇ ਨਾਲ ਹੀ ਸਿੰਗ ਫਸਾਈ ਰੱਖਦੀ ਆ ਇਹ ਸਾਰਾ ਦਿਨ।
ਅੱਛਾ।
ਹਾਂ, ਪੁੱਛ ਨਾ ਭੈਣੇ, ਬਾਹਲੇ ਦੁਖੀ ਕੀਤੇ ਹੋਏ ਆ। ਫੇਰ ਅਗਲਾ ਕਹਿ ਦਿੰਦਾ, ਮੈਂ ਤਾਂ ਕਹਿ ਦਿੰਦੀ ਉਹ ਜਾਣੇ ਵੀ ਚੱਲ ਇਕੱਠ ਨਿਭ ਜੇ, ਉਹ ਛੋਟੇ ਦਾ ਵਿਆਹ ਹੋ ਜੇ, ਪਰ ਮੈਨੂੰ ਲੱਗਦਾ ਇਹ ਹੋਣ ਨਹੀਂ ਦਿੰਦੀ।
ਉਹੀ ਤਾਂ ਗੱਲ, ਨਾਲ ਸਾਰਾ ਦਿਨ ਆਪ ਕੰਮ ਕਰਦੀ।
ਮੈਂ ਸਾਰਾ ਦਿਨ ਕੰਮ ਕਰਦੀ ਆ, ਮੂਹਰੇ ਮੂਹਰੇ 10 ਪਸ਼ੂ ਰੱਖ ਰੱਖੇ ਨੇ।
ਰੱਖ ਛੱਡੇ ਨੇ।
ਹੈਂ?
ਹੁਣ ਮੈਂ ਤਾਂ ਆਪਾਂ ਹੀ ਦੁੱਧ ਲੈਣੇ ਸੀ, ਮੈਂ ਕਿਹਾ ਤਾਈ ਕੋਲੋਂ ਮਿਲੂਗਾ ਦੁੱਧ।
ਅੱਛਾ।
ਹਾਂ।
ਦੁੱਧ ਤਾਂ ਚੱਲ ਲੈ ਜਾ ਘੁੱਟ। ਤੇ ਬਾਕੀ ਦਾ ਤਾਂ ਉਦੋਂ ਮੈਂ ਦੁਪਹਿਰੇ ਜੇ ਤੌੜੀ ਚ ਧਰਤਾ।
ਅੱਛਾ।
ਚੱਲ ਪਿਆ ਚਾਹ ਜੋਗਰਾ, ਜੇ ਪਹਿਲਾਂ ਕਹਿ ਦਿੰਦੀ ਤਾਂ ਵਾਧੂ ਮੈਂ ਲੈ ਜਾਂਦੀ।
ਬਸ ਮੈਂ ਇਹ ਤਾਂ ਬੈਠੀ ਬੈਠੀ ਜੀ ਆ ਗਈ, ਮੈਂ ਕਿਹਾ ਤਾਈ ਕੋਲੋਂ ਮਿਲੂਗਾ ਤੇ ਉਹਨਾਂ ਤੋਂ ਲੈ ਕੇ ਆਉਣੀ ਹੈਗੀ।
ਤੇ ਅੱਜ ਤੁਹਾਡੀ ਮੱਝ ਨੂੰ ਕੀ ਹੋ ਗਿਆ?
ਤੜਕੇ ਚੁਆਈ ਜਾਂਦੀ ਸੀ, ਤਾਈ ਲੱਤ ਮਾਰੀ।
ਅੱਛਾ।
ਅੱਧਾ ਡੋਲਤਾ, ਬਸ ਹਲ ਵਰਾਨ ਜੀ ਕਰਤਾ।
ਹੋਰ ਇਹ ਵੀ ਐਂ ਕਰਦੀਆਂ ਨੇ ਖੋਲਣਾ, ਜੇ ਵੇਲੇ ਸਿਰ ਨਾ ਕੱਖ ਪਾਈਏ, ਨਾ ਉਹ ਕਰੀਏ, ਫੇਰ ਬਸ ਇਹ ਐ ਉਹ ਕਰਨ ਲੱਗ ਜਾਂਦੀਆਂ ਨੇ। ਕੋਈ ਨਾ, ਦੁੱਧ ਤਾਂ ਲੈ ਜਾ, ਗੱਲ ਕਰ, ਮੈਨੂੰ ਤਾਂ ਉਸੇ ਤੇ ਗੁੱਸਾ ਚੜੀ ਜਾਂਦਾ। ਮੈਂ ਤਾਂ ਹੁਣ ਜਦੋਂ ਆਈ ਤਾਂ ਮੁੰਡਾ ਉੱਥੇ ਛੱਡ ਕੇ ਉਹਨੂੰ ਮੁੜਿਆ। ਮੈਂ ਆਖਿਆ ਵੀ ਤੂੰ ਕਿੱਥੋਂ ਆਉਣਾ? ਕਹਿੰਦਾ ਮੈਂ ਤਾਂ ਮੇਰੀ ਮਾਂ ਨੂੰ ਚੜਾਉਣਾ, ਮੈਂ ਤਾਂ ਚੱਜ ਲੱਗ ਗਿਆ। ਵੀ ਹਾਂ, ਬਿਨਾਂ ਦੱਸੇ ਹੀ ਭੱਜ ਗਈ।
ਮੁੰਡੇ ਨੂੰ ਕੁਛ ਦੱਸ ਕੇ ਗਈ ਹੋਊਗੀ ਵੀ ਮੈਂ ਆਊਂ ਇੱਕ ਅੱਧੇ ਦਿਨ।
ਉਹਨੂੰ ਤਾਂ ਆ ਜਾਣ ਦੇ, ਫਿਰ ਮੈਂ ਪੁੱਛੂੰਗੀ।
ਨਾ, ਛੋਟੇ ਨੂੰ ਕਿ ਨਾ?
ਛੋਟੇ ਨੂੰ ਤਾਂ ਕੀ ਦੱਸ ਕੇ ਗਈ ਹੈ, ਉਹਨੂੰ ਤਾਂ ਨਾਲ ਲੈ ਗਈ ਕੋਈ ਆਪਦਾ ਬੈਗ ਚੁਕਾ ਕੇ, ਪਤਾ ਨਹੀਂ ਬੈਗ ਲੈ ਗਈ ਹੈ ਕਿ ਕੀ ਲੈ ਗਈ ਹੈ ਕੀ ਨਹੀਂ।
ਅੱਛਾ।
ਅੱਜ ਕੱਲ ਦੀਆਂ ਤਾਂ ਬਸ ਪੁੱਛ ਹੀ ਨਾ। ਆਪ ਮੁਹਾਰੀਆਂ ਇੰਨੀਆਂ ਹੋ ਰਹੀਆਂ ਨੇ, ਤਾਂਹੀਓ ਤਾਂ ਫਿਰ ਇਕੱਠ ਨਹੀਂ ਨਿਭਦੇ।
ਇਕੱਠ ਨਹੀਂ ਨਿਭਦੇ।
ਹੋਰ ਅੱਗੇ 20-20, 25-25 ਜਣੇ ਇਕੱਠ ਲਾਂਦੇ, ਐਂ ਇਕੱਠਦੇ ਸੀ, ਪੁੱਛੇ ਬਿਨਾਂ ਅਗਲਾ ਪਲਾਂਘ ਨਹੀਂ ਪੱਟਦਾ ਸੀ।
ਤਾਂ ਹੀ ਤਾਂ ਤਾਂ ਕਹਿੰਦੇ ਘਰੇ ਥਪਾਕ ਸੀਗਾ।
ਹਾਂ, ਥਵਾਕ ਸੀ, ਥਵਾਕਾਂ ਨਾਲ ਹੀ ਕੱਟੇ ਜਾਂਦੇ ਨੇ।
ਥਵਾਕਾਂ ਨਾਲ।
ਹੈਂ, ਇੱਥੋਂ ਸਾਰਾ ਦਿਨ ਘਰ ਚ ਕਲੇਸ਼ ਹੀ ਕਲੇਸ਼, ਕਲੇਸ਼ ਹੀ ਕਲੇਸ਼।
ਕੋਈ ਕੰਮ ਘੱਟ ਕਰ ਲੈਂਦਾ, ਕੋਈ ਵੱਧ
ਵੱਧ ਕਰ ਲੈਂਦਾ, ਹੋਰ ਕੋਈ ਕਰਦਾ ਵੀ ਨਹੀਂ ਸੀ, ਤਾਂ ਵੀ ਉਹਨੂੰ ਖਾਣ ਨੂੰ ਮਿਲੀ ਪਰ ਉਦੋਂ
ਕਰਦਾ ਵੀ ਨਹੀਂ ਸੀ। ਖਾਣ ਨੂੰ ਮਿਲੀ ਜਾਂਦਾ। ਆਏ ਨਹੀਂ ਸੀ ਕਹਿਣਾ ਵੀ ਤੂੰ ਕਿਉਂ ਨਹੀਂ ਕਰਦਾ।
ਕਿਉਂ ਨਹੀਂ ਕਰਦਾ।
ਹਾਂ।
ਅੱਗੇ ਤਾਂ ਇੰਨੇ ਦਿਲ ਵੱਡੇ ਸੀ, ਬਸ ਹੁਣ ਤਾਂ ਦਿਲ ਹੀ ਐਡੇ ਐਡੇ ਹੋਏ ਪਏ ਨੇ, ਚਿੜੀ ਦੇ ਬੱਚੇ ਜਿੰਨੇ। ਹੈਂ?
ਕੋਈ ਨਹੀਂ।
ਉਹ ਕੋਈ ਨਹੀਂ ਕਿਸੇ ਦੀ ਬਸ ਚੱਲਦਾ ਭੈਣੇ, ਪੁੱਛਣਾ ਤਾਂ ਬਾਹਲਾ ਲਹੂ ਪੀ ਰੱਖਿਆ। ਚੱਲ ਕੋਈ ਨਾ, ਲੈ ਪਾਵਾਂ ਦੁੱਧ, ਚਾਹ ਬਣਾਵਾਂ ਪਹਿਲਾਂ?
ਨਾ, ਬਸ ਚਾਹ ਮੈਂ ਧਰਦੀ ਸੀਗੀ, ਮੈਂ ਕਿਹਾ ਮੈਂ ਘੁੱਟ ਦੁੱਧ ਦੀ ਲਿਆਵਾਂ।
ਚੱਲ ਤੈਨੂੰ ਪਾ ਕੇ ਦਿੰਨੀ ਆ ਦੁੱਧ ਦੀ ਘੁੱਟ। ਚੱਲ। ਹੋਰ ਕੀ ਕਿਸੇ ਦੀ ਕਰਕੇ। ਅੱਜ ਉਹ ਐਤਵਾਰ ਸੀ ਕਿ ਨਾ, ਅੱਜ ਉਹ ਵੀ ਨੀ ਘਰੇ ਵੜਿਆ, ਪਤਾ ਨਹੀਂ ਕਿੱਧਰ ਨੂੰ ਆ ਆਉਂਦਾ। ਆ ਜਾ ਵੇ, ਮੇਰੀ ਗੱਲ ਸੁਣ, ਵਿਹਲੇ ਆ, ਕੱਖ ਤਾਂ ਪਾ ਦੇ ਇਹਨਾਂ ਨੂੰ ਪਸ਼ੂਆਂ ਨੂੰ।
ਕੱਖ ਨੂੰ ਮੈਂ ਵਿਹਲਾ ਗਾ।
ਹੋਰ ਵਿਹਲੇ ਨੂੰ ਤੂੰ ਦੱਸ ਕੀ ਉਹ ਕਰਦਾ ਹੈ?
ਮਸਾਂ ਅੱਜ ਐਤਵਾਰ ਆਏਗਾ, ਮੈਂ ਤਾਂ ਖੇਡ ਕੇ ਆਇਆ ਤਾਸ।
ਮੈਂ ਮਰ ਜਾ, ਤੈਨੂੰ ਸ਼ਰਮ ਨਹੀਂ ਆਉਂਦੀ? ਮੈਂ ਤਾਸ ਖੇਡਣ ਗਿਆ, ਪੜ੍ਹਿਆ ਲਿਖਿਆ ਤੂੰ ਹੈਗਾ, ਤੂੰ ਉਹਨਾਂ ਅਨਪੜ੍ਹਾਂ ਚ ਤਾਸ ਖੇਡਦਾ।
ਉਹ ਇਹੀ ਤਾਂ ਉਮਰ ਹੈ ਮੇਰੀ ਤਾਸ ਖੇਡਣ ਦੀ।
ਹੋਰ ਉਮਰ ਹੈ ਤੇਰੀ।
ਮੇਰੇ ਮਗਰ ਹੀ ਲੱਗੀ ਰਹੋ ਸਾਰਾ ਦਿਨ।
ਮੈਂ ਤੂੰ ਕੱਖ ਪਾ ਫੜ ਟੋਕਰਾ।
ਮੈਨੂੰ ਨੀ, ਮੇਰੇ ਤਾਂ ਅਲਰਜੀ ਹੋ ਜਾਂਦੀ, ਮੇਰੇ ਤਾਂ ਫੁੰਸੀਆਂ ਹੋ ਜਾਂਦੀਆਂ ਮੂੰਹ ਤੇ।
ਢਾਈ ਜਾਣਾ ਅਲਰਜੀ ਨਹੀਂ, ਤੂੰ ਉਹਨਾਂ ਦਾ ਮੁੰਡਾ ਹੈ, ਹੈਂ? ਜੱਟਾਂ ਦਾ ਮੁੰਡਾ, ਫੜ ਚੱਕ ਕੇ ਪਾ ਬਾਹਰ।
ਨਾ ਨਾ, ਮੈਂ ਸੋਹਣਾ ਹੀ ਲੱਗਦਾ ਪਾਉਂਦਾ। ਮੈਂ ਕਹਾ ਨੌਕਰੀ ਵੀ ਕਰਨੀ ਆ।
ਨੌਕਰੀ ਕਰਨੀ ਹੈ। ਪਹਿਲਾਂ ਮੈਨੂੰ ਇਹ ਦੱਸ, ਤੈਨੂੰ ਇੰਨੇ ਸਾਲ ਹੋ ਗਏ ਪੜ੍ਹਦੇ ਨੂੰ, ਮੈਂ ਤਾਂ ਦੇਖਿਆ ਨਹੀਂ ਤੇਰੀ ਪੜ੍ਹਾਈ ਕੀ ਹੈ ਵੇ।
ਜਾ ਕੇ ਦੇਖੀ, ਮੇਰੀ ਕਾਲਜ ਫੋਟੋਆਂ ਲੱਗੀਆਂ ਹੋਈਆਂ।
ਆਹ ਫੋਟੋਆਂ ਲੱਗੀਆਂ ਨੇ ਕਾਹਦੀਆਂ?
ਬਾ ਮੈਡਲ ਮੂਡਲ ਪਾਇਆ, ਪਹਿਲੇ ਨੰਬਰ ਤੇ ਆਉਣਾ।
ਕਿਹੜੇ ਮੈਡਲ ਪਾਏ ਨੇ ਤੇਰੇ? ਕਦੇ ਮੈਨੂੰ ਤਾਂ ਦਿਖਾਏ ਨਹੀਂ ਮੈਡਲ।
ਇਕੱਠੀ ਦਿਖਾਊਂ ਮੈਂ।
ਇਕੱਠੇ ਕੀ ਦਿਖਾਵੇਂਗਾ ਤੂੰ? ਇਹ ਕਿਆ ਮੈਡਲਾਂ ਦਾ, ਕੱਲੇ ਮੈਡਲਾਂ ਨੂੰ ਸਿਰ ਤੇ ਚੱਕ ਲਾ, ਕੋਈ ਕੰਮ ਨਾ ਕਰੀ ਦੋ ਪੈਸਿਆਂ ਦਾ। ਉਹ ਆ ਜਾ, ਆ ਗਿਆ ਨਾ ਜੇ ਖੇਤੋਂ, ਦੇਖੀ ਤੇਰੇ ਨਾਲ ਕੀ ਬਣਦੀ।
ਆ ਗਿਆ ਕੀ? ਆ ਗਿਆ ਮੈਂ ਤਾਂ।
ਆ ਗਿਆ।
ਹਾਂ।
ਉਹ ਰੋਟੀ ਨਾ ਖਾਣ ਦਿਓ ਮੈਨੂੰ।
ਰੋਟੀ ਤੈਨੂੰ ਕੰਜਰਾ ਕੌਣ ਖਵਾਊ ਜੇ ਮੈਨੂੰ ਕੁਝ ਹੋ ਗਿਆ? ਮਾਂ ਦੇਖ ਲੈ।
ਇਹ ਯਾਰ ਜਮਾ ਹੀ ਨਹੀਂ ਕਰਦਾ ਕੰਮ, ਹੈ ਨਾ?
ਇਹਦਾ ਵੀ ਭਾਈ ਆ।
ਨਹੀਂ ਕਰਦਾ।
ਖੇਤ ਆ ਕੇ ਰੋਟੀ ਫੜਾ ਕੇ ਗਿਆ, ਇਹਨਾਂ ਦੇ ਖਾਧੀ ਆ ਮੈਂ। ਤੇ ਅੱਜ ਐਤਵਾਰ ਸੀ, ਕਾਲਜ ਤਾਂ ਤੂੰ ਜਾਣਾ ਨਹੀਂ ਸੀ ਓਏ, ਤੇ ਘਰੇ ਰੋਟੀ ਨਹੀਂ ਬਣਾ ਸਕਦਾ ਸੀ ਖੇਤ?
ਮੁਝੇ ਮੋਟਰਸਾਈਕਲ ਲੈ ਕੇ ਦੇ, ਬੁਲਟ, ਫੇਰ ਜਾਊਂ ਮੈਂ।
ਉਹ ਮੇਰੇ ਸਾਲੇ ਬੁਲਟ ਨੂੰ 75 ਕਿੱਲੇ ਆਉਂਦੇ ਆਪਾਂ ਨੂੰ।
ਉਹ ਨਾ ਆਉਂਦੇ ਹੁਣ, ਬੁਲਟ ਤੇ ਤਾਂ ਜਾਊਂਗੀ। ਮੇਰਾ ਬੋਲ ਬੈਠਾ ਪਿਆ।
ਆ ਤੇਰਾ ਬੋਲ ਬੈਠਾ।
ਬੋਲ ਬੈਠਾ ਪਿਆ ਇਹਦਾ ਵੱਡੇ ਸੰਦੀਲੇ ਦਾ।
ਉਹ ਕਾਲਜ, ਮਾਂ ਕਾਲਜ ਚ ਫੰਕਸ਼ਨ ਸੀ, ਮੈਂ ਗਾਣਾ ਗਾਇਆ ਸੀ।
ਆਹ ਗਾਣਾ ਗਾਇਆ ਸੀ, ਕਿਹੜੇ ਤੈਨੂੰ ਗਾਣੇ ਆਉਂਦੇ ਨੇ ਵੇ?
ਆਉਂਦੇ ਆ।
ਇਹਦਾ ਬਣੀ ਖੜਾ ਭੈਣ ਕਰਤਾਰ ਰਾਮਲਾ।
ਮੱਚੋ ਆ ਸੁਣੋ ਆ ਵੀ ਇਹ ਚੜਾਈ ਕਰੀ ਜਾਂਦਾ।
ਉਹ ਚੜਾਈ ਤੇਰੀ ਕਾਹਦੀ ਆ? ਚੜਾਈ ਤੇਰੀ ਕਾਹਦੀ ਆ? ਮੈਂ ਜੇ ਤੈਨੂੰ ਕੰਮ ਨਾ ਦੇ ਨਹੀਂ ਸਾਨੂੰ ਅੱਡ ਕਰ ਦੇ।
ਵੇ ਮੈਂ ਤੈਨੂੰ ਬਥੇਰਾ ਕਹਿਨੀ, ਅੱਡ ਤਾਂ ਹੋ ਹੀ ਜਾਊ ਭਾਈ। ਉਹ ਅੱਡ ਤਾਂ ਹੋ ਹੀ ਜਾਵਾਂਗੇ, ਪਹਿਲਾਂ ਕੱਲੀ ਵਗ ਗਈ ਘਰੋਂ।
ਤੇਰੇ ਘਰ ਵਾਲੀ ਹੋਰ ਕੀ, ਤੇ ਤੁਸੀਂ ਗੁੱਟ ਮਿੱਟ ਕੀਤੀ ਦੋਨੇ ਜਣੇ ਨੇ, ਮੈਨੂੰ ਵੀ ਨਹੀਂ ਦੱਸਿਆ। ਇਹ ਅੱਡ ਹੋਣ ਵਾਲੇ ਲੱਛਣ ਨੇ ਕੁੱਤਿਓ, ਅੱਡ ਹੋਣ ਵਾਲੇ ਲੱਛਣ ਨੇ ਇਹ ਤੁਹਾਡੇ।
ਉਹ ਮੈਨੂੰ ਕਦੋਂ ਪੁੱਛ ਕੇ ਗਈ ਆ?
ਜਾਣਗੇ ਇਹ, ਇਹਨਾਂ ਨੂੰ ਸੂਈ ਨਹੀਂ
ਹਾਂ,
ਉਹ ਮੈਨੂੰ ਪੁੱਛ ਕੇ ਨਹੀਂ ਗਈ ਉਹ, ਮੈਂ ਤਾਂ ਕਹੀ ਤੇਰੇ ਨਾਲ ਹੀ ਹੁੰਦਾ ਜਿਹੜਾ ਘਰ ਮਤ ਹੁੰਦੀ ਆ ਉਹਦੀ ਦੋਨਾਂ ਦੀ।
ਤੈਨੂੰ ਪੁੱਛ ਕੇ ਨਹੀਂ ਗਈ?
ਆ ਮੈਨੂੰ ਕਦੋਂ ਪੁੱਛ ਕੇ ਗਈ ਆ?
ਫੇਰ ਤਾਂ ਬਸ ਹੁਣ ਘਰ ਦਾ ਬਈ ਦੇਖ ਲੈ ਕਿੰਦਰਾ, ਸਾਡਾ ਸਰੇ ਹੀ ਪਿਆ।
ਉਹ ਤਾਂ ਹੀ ਹੋਰ ਕੀ, ਉਹ ਕਰ ਨਹੀਂ ਸਕਦਾ, ਰੋਟੀ ਨਹੀਂ ਫੜਾ ਸਕਦਾ? ਅੱਜ ਐਤਵਾਰ ਸੀ, ਕੰਮ ਦਾ ਕਰ ਹੀ ਸਕਦਾ।
ਬਈ ਚੱਲ ਰੋਟੀ ਤਾਂ ਇਹ ਫੜਾ ਦਿੰਦਾ ਜਵਾਕ, ਚੱਲ ਕਾਲਜ ਜਾਂਦਾ ਹੈ।
ਵੀਰੇ ਵੇਲੇ ਮੈਨੂੰ ਅਲਰਜ ਹੁੰਦੀ ਆ, ਫਲਾਨਾ ਹੁੰਦਾ।
ਤੇ ਹੁੰਦੀ ਆ ਤਾਂ।
ਉਹ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਉਹ ਵੀ ਤੂੰ ਕਾਲਜ 'ਚ ਕਰਦਾ ਕੀ ਆ? 5-6 ਸਾਲ ਹੋ ਗਏ ਤੈਨੂੰ ਕਾਲਜ ਤੁਰੇ ਫਿਰਦੇ ਨੂੰ। ਲੋਕਾਂ ਦੇ ਜਵਾਕ ਕਹਿੰਦੇ 3 ਸਾਲਾਂ 'ਚ ਆ ਜਾਂਦੇ ਆ ਕਾਲਜ 'ਚੋਂ ਬਾਹਰ, ਤੇ ਤੂੰ 6 ਸਾਲਾਂ 'ਚ ਵੀ ਨਹੀਂ ਆਇਆ।
ਉਹ ਕਿਹੜਾ ਪੜਦਾ ਹੋਊ ਯਾਰ ਇਹ?
ਉਹ ਵੱਡੀ ਪੜ੍ਹਾਈ ਕਰ ਰਿਹਾ, ਕੋਈ ਵੱਡਾ ਅਫਸਰ ਲੱਗੋ, 2 ਲੱਖ ਤਨਖਾਹ ਹੋਊ ਮਹੀਨੇ ਦੀ।
ਰੁਪਈਏ ਲੈ ਜਾਂਦਾ, ਖਾ ਕੇ ਮੁੜਿਆ ਆਉਂਦਾ, ਮੈਨੂੰ ਤਾਂ ਲੱਗਦਾ ਯਾਰ।
ਰੁਪਈਏ 200 ਦਿੰਦੇ ਆ।
ਆ 200 ਨਹੀਂ, 2.5 ਲੱਖ ਹੋ ਰਿਹਾ ਆੜਤੀ ਦਾ ਇਕੱਲੇ ਤੇਰੀ ਪੜ੍ਹਾਈ ਪੜ੍ਹਾਈ ਕਰਕੇ। ਮੈਨੂੰ ਸਭ ਪਤਾ ਜਿਹੜਾ ਤੂੰ ਉੱਥੋਂ ਫੜ ਕੇ ਲੈ ਕੇ ਆਨਾ।
ਉਹ ਫਿਰ ਕਿਤਾਬਾਂ ਵੀ ਲੈਣੀਆਂ ਪੈਂਦੀਆਂ ਵਿੱਚੋਂ।
ਮੈਂ ਕਿਤਾਬ ਨਹੀਂ ਦੇਖੀ ਇਹਦੇ ਕੋਲ, ਇੱਕ ਲੰਡੀ ਜੀ ਕਾਪੀ ਜੀ ਹੁੰਦੀ ਆ, ਉਹ ਲੈ ਕੇ ਤੁਰਿਆ ਫਿਰਦਾ। ਤੂੰ ਸਮਝਾ
ਬੇ ਚੱਲ ਪੜ੍ਹ ਤਾਂ ਜਾਊ ਬਈ। ਮੈਂ ਤਾਂ ਜਿਹੜੇ ਗੱਲ ਕੇਸ ਦੀ ਕਰਦੀ ਸੀ ਅੱਡ ਹੋਣ ਦੀ, ਉਹ ਤਾਂ ਤੂੰ ਦੱਸੀ ਨਹੀਂ ਹੈ।
ਉਹ ਭੈਣ ਮੇਰਾ ਦੇ ਮਰਨ ਦੇ, ਜਿੱਥੇ ਗਈ ਆ ਮਰ ਜਾਣ ਦੇ, ਮੈਨੂੰ ਕੀ ਪਤਾ ਹੁਣ ਕਿੱਥੇ ਗਈ ਆ।
ਉਹ ਤਾਂ ਖਾ ਕੇ ਮੁੜਿਆ ਆਉਂਦਾ, ਕਿਹੜਾ ਪੜਦਾ ਹੋਊਗਾ ਇਹ?
ਮਰ ਜਾਣ ਦੇ ਕੀ ਮਤਲਬ ਹੋਇਆ ਬਈ?
ਹਾਂ,
ਖਾ ਕੇ ਮੁੜਿਆ ਆਉਂਦਾ ਉੱਥੇ ਬੱਸਾਂ ਤੇ ਝੂਟੇ
ਹਾਂ,
ਫਿਰ ਹੁਣ ਮੈਂ ਕੀ ਕਰਾਂ ਦੱਸ?
ਲੈ ਕੇ।
ਘਰੇ ਸੋਡੀ ਨਹੀਂ ਬਣਦੀ ਦੋਨਾਂ ਦੀ ਹੈ। ਤੀਜਾ ਹੁਣ ਇਹ ਰੋਡਾ ਲੱਗ ਗਿਆ, ਬਰਾਬਰ ਦਾ ਹੋ ਗਿਆ ਸਾਰਾ ਘਰ, ਉਤਰੂ ਉਤਰੂ ਕਰ ਰੱਖਿਆ ਮਾਂ ਤੁਸੀਂ, ਮੈਨੂੰ ਥੋੜੀ ਸਮਝ ਨਹੀਂ ਆਉਂਦੀ।
ਇਹ ਤੈਨੂੰ ਕਾਹਦਾ ਰੋਂਡਾ ਲੱਗਿਆ ਵੇ?
ਹੋਰ ਕਿਹਨੂੰ ਲੱਗਿਆ ਦੱਸ ਤੇ ਦੇ।
ਮੈਂ ਕੰਮ ਕਰੀ ਤਾਂ ਨਾ, ਪੜ੍ਹਾਈ ਕਰੀ ਜਾਂਦਾ।
ਹਾਂ, ਪੜ੍ਹਾਈ ਕਰੀ ਜਾਂਦਾ, ਜੇ ਕੱਲ ਨੂੰ ਮੇਰੇ ਪੁੱਤ ਅਫਸਰ ਲੱਗ ਜੂਗਾ।
ਗੱਡੀ ਹੂ ਕਾਲੇ ਸ਼ੀਸ਼ੇ ਵਾਲੀ।
ਹਾਂ, ਤੈਨੂੰ ਬੋਲਣ ਦੀ ਲੋੜ ਨਹੀਂ ਬਈ, ਮੈਂ ਇਹਨੂੰ ਜੋ ਕੁਛ ਕਹਿ ਸਕਦੀ ਹਾਂ, ਤੂੰ ਨਹੀਂ ਕਹਿ ਸਕਦਾ।
ਆ ਲੈ ਲੈ ਕਾਲੇ ਸ਼ੀਸ਼ੇ।
ਆ ਟਰਾਫੀਆਂ ਟਰੂਫੀਆਂ ਵਾਸਤੇ ਨਾ ਅੱਡੀ ਪਾ ਲਿਓ ਦਾ ਕਮਰਾ।
ਹਾਂ,
ਹਾਂ,
ਸਾਨੂੰ ਦੱਸ ਦੀ ਆ ਜਿਹੜੇ ਤੈਨੂੰ ਮੈਡਲ ਜੇ ਕਹਿੰਦਾ ਸੀ, ਇੱਕ ਦਿਨ ਲੈ ਚੱਲਾਂਗੇ ਟਰੈਕਟਰ ਮਗਰ ਰੇੜੀ ਪਾ ਕੇ, ਉਹ ਚ ਰੱਖ ਲਿਆਵਾਂਗੇ।
ਉਹ ਤੈਨੂੰ ਕੀ ਪਤਾ ਹੀਰੇ ਦੀ ਪਛਾਣ ਦਾ?
ਆ ਹੀਰੇ ਦੀ ਪਛਾਣ ਦੇਖ ਲੈ ਕਿੰਦਰਾ, ਪਛਾਣ
ਹਾਂ,
ਉਹ ਯਾਰ ਗੱਲਾਂ ਜਿਹਦਾ ਖੇਤ ਜਾਵੇ ਯਾਰ, 2 ਦਿਨਾਂ 'ਚ ਪਤਾ ਲੱਗ ਜੂ ਉਹਨੂੰ।
ਹੀਰੇ ਦੀ ਤੇ ਧੂਆਂ ਕੱਢਦੀ ਹੈ ਤੇਰਾ। ਇੱਥੇ ਫਿਰਦਾ ਇਹ ਕਰਦਾ, ਚੰਗੇ ਕੱਪੜੇ ਨੇ, ਕਿਤੇ ਪੈਂਟ ਸ਼ਰਟ ਪਾ ਲਈ, ਕਿਤੇ ਕੁੜਤੇ
2 ਦਿਨਾਂ 'ਚ ਆ ਲੈ, ਮੈਨੂੰ ਤਾਂ ਅਲਰਜੀ ਆਉਂਦਾ ਹੈ
ਕਿਹੜੀ
ਪਜਾਮੇ ਪਾ ਲਏ।
ਆ ਕਿ ਤੂੜੀ ਤੋਂ ਤਾਂ ਅਲਰਜੀ ਹੁੰਦੀ ਹੈ ਲੈ।
ਲੈ ਦੱਸ, ਜੱਟਾਂ ਦੇ ਮੁੰਡਿਆਂ ਨੂੰ ਅਲਰਜੀ ਹੁੰਦੀ ਹੁੰਦੀ ਆ ਓਏ।
ਐ ਤਾਂ ਅਲਰਜੀ ਹੁੰਦੀ ਹੈ ਤੈਨੂੰ।
ਉਹ ਅਲਰਜੀ ਹੁੰਦੀ ਆ, ਹੁਣ ਪੜ੍ਹੇ ਲਿਖੇ ਬੰਦੇ ਆ, ਤੁਹਾਡੇ ਤੋਂ ਪਸ਼ੂਆਂ ਵਰਗੇ ਸਰੀਰ ਕਰ ਰੱਖਿਆ ਉਹਦੇ।
ਹਾਂ, ਹੋਰ ਅਸੀਂ ਆਪੀ ਜਿਹੜੇ ਖੇਤੀ ਕਰਦੇ ਆ ਪਸ਼ੂਆਂ ਵਰਗੇ ਹੋ ਗਏ। ਤੂੰ ਆ ਗਿਆ ਉਹ ਲੈ ਜਾ ਮੈਂ ਇਹਨੂੰ ਜਾਂ ਦੋਨੇ ਮਾਂ ਪੁੱਤ ਸੰਨੀ ਪਾ ਲਓ। ਆ ਲੈ ਕਰ ਸਰੋਂ ਪਈਆ ਪਾਉਣ ਵਾਲੀ ਆਪਾਂ ਪਾਈਏ ਯਾਰ।
ਖੇਤੀ ਚੋਂ ਤੂੰ ਕੀ ਬਣਾਇਆ?
ਚੱਲ ਯਾਰ ਪਾਈਏ ਹੋਰ।
ਇਹ ਤਾਂ ਇੱਥੇ ਉਹ ਚਾਰ ਗੱਟੇ ਸੀ, ਉਹਦਾ ਰੱਖ ਦਿੰਦਾ ਅੰਦਰ ਚੱਕ ਕੇ ਭਰ ਕੇ।
ਨਹੀਂ, ਹੁਣ ਤੂੰ ਖੇਤੀ ਚੋਂ ਬਣਾ ਕੀ ਲਿਆ?
ਬਣਾਇਆ ਕਿਉਂ ਨਹੀਂ ਹੈਗਾ? ਤੁਹਾਡਾ ਬਾਲਣ ਫੂਕਣ ਮੈਂ ਹੀ ਕਰੀਏ ਨਾ, ਹੋਰ ਤੁਹਾਡੀ
ਤੂੰ ਕਰਦਾ
ਐਂ ਤਾਂ 50,000 ਰੋਜ਼ ਕਹਿ ਦਿੰਦਾ, 50,000 ਚਾਹੀਦਾ ਇਹਨੂੰ।
ਆਉਂਦੀ ਇੱਥੇ। ਹਾਂ ਹਾਂ
ਤੂੰ ਨਾ ਬੋਲ, ਇਹਦਾ ਵੱਡਾ ਚਮਚਾ ਬਣਾ ਬੈਠਾ।
ਵੱਡਾ ਚਮਚਾ ਬਣਾ ਕੇ ਕਰਿਆ ਕਰ ਫਿਰ।
ਯਾਰ ਆ ਮੇਰੇ ਮੂੰਹ ਤੇ ਮਾਰੂ ਜੇ ਬੋਲਿਆ।
ਮਾਰੀ ਮੂਰੀ ਨਾ।
ਮੈਂ ਹਜੇ ਛੋਟਾ ਛੋਟਾ ਕਰਕੇ ਲਿਆ ਰੱਖਦਾ।
ਤੂੰ ਵੀ ਬਾਹਲਾ ਬੋਲਦਾ ਬਈ, ਇੰਨਾ ਨਾ ਬੋਲਿਆ ਕਰ।
ਮਾਂ, ਮੈਨੂੰ ਗੱਲ ਸਮਝਾ ਲਾ, ਮੈਨੂੰ ਕੰਮ ਨੂੰ ਕਹਿਣ ਦੀ ਲੋੜ ਨਹੀਂ।
ਤੇ ਕੰਮ ਤਾਂ ਹੁਣ ਕਰਨਾ ਹੀ ਪਊ ਪੁੱਤ ਘਰੇ, ਹੁਣ ਜਿਵੇਂ ਮਾਲ ਪਸ਼ੂ ਆ, ਉਹਨਾਂ ਨੂੰ ਨੀਰਾ ਪਾ ਸਕਦਾ, ਇਹੋ ਜਿਹਾ ਤਾਂ ਕਰ ਹੀ ਸਕਦਾ ਛੋਟਾ ਮੋਟਾ।
ਹੁਣ ਗਰਮੀ ਹੋ ਗਈ ਵੱਧ, ਇੱਕ ਮੈਨੂੰ ਲਵਾ ਕੇ ਦਿਓ ਏਸੀ, ਅੰਦਰ ਪਿਆ ਕਰੂੰਗਾ।
ਹੋ ਹੋ ਸੀ ਵੀ ਜੱਟਾਂ ਦੇ ਪੁੱਤ ਏਸੀ ਚ ਪੈਂਦੇ ਹੁੰਦੇ ਨੇ।
ਹੋਰ
ਆ ਜਾ, ਚਾਹ ਪਾਣੀ ਕਰ।
ਏਸੀ ਤਾਂ ਹੁਣ
ਆ ਸਾਡੇ ਵਾਲਾ ਤਾਂ ਯਾਰ ਜਮੀ ਬੇਕਾਰ ਆ, ਤੁਹਾਡੇ ਵਾਲਾ ਖੇਤੀ ਤਾਂ ਕਰਾਉਂਦਾ ਨਾਲ।
ਉਹ ਭਰਾਵਾ, ਸਾਡੇ ਵਾਲਾ ਤਾਂ ਮੈਨੂੰ ਤਾਂ ਫਿਕਰ ਨਹੀਂ, ਕੱਲੇ ਹੀ ਕਰੀ ਜਾਂਦਾ ਹੈ।
ਹਾਂ, ਇੱਕ ਇਹਨਾਂ ਦਾ ਨਹੀਂ ਪਤਾ ਲੱਗਦਾ ਮੈਨੂੰ ਸੱਸ ਨੂੰ।
ਆ ਜਿਵੇਂ ਤੇਰੀ ਮਾਂ ਨੇ ਨਾ ਭੁੱਖ ਤੇ ਨਾਲ ਵਾਹਣ ਬਣਾਇਆ, ਮੈਨੂੰ ਲੱਗਦਾ ਸੋਥੋਂ ਇਹ ਵੀ ਨਹੀਂ ਰਹਿਣਾ, ਇਹ ਵੀ ਵੇਚੋਗੇ
ਹਾਂ, ਹੋਰ ਇਹਨੇ ਤਾਂ ਬਥੇਰਾ ਬਣਾਤਾ, 15 ਕਿੱਲੇ ਬਣਾਤੇ ਸਾਨੂੰ।
ਨਾ। ਇਹਨੇ ਤਾਂ ਬਹੁਤ ਹੋਰ ਕਿਵੇਂ ਚਰਖਾ ਰੱਖਿਆ।
ਹਾਂ, ਤਾਂ ਤਾਂ ਮੈਂ ਭੱਜਿਆ ਫਿਰਦਾ ਯਾਰ। ਇਹ ਸਾਡੇ ਨਾਲ ਹੁਣ ਮੈਨੂੰ ਲੱਗਦਾ ਸਾਡਾ ਜਵਾਕ ਜਾਂ ਨਹੀਂ ਰੱਖਦਾ। ਪਹਿਲਾਂ ਤਾਂ ਇਹਦਾ ਆਪਾਂ ਕਿਸੇ ਨੂੰ ਪੁੱਛ ਕੇ, ਆਪਣੇ ਪਿੰਡ ਵਾਲੇ ਤੋਤੇ ਮਾਸਟਰ ਨੂੰ ਪੁੱਛ ਕੇ ਇਹਦਾ ਪਤਾ ਕਰਾਈਏ ਵੀ ਪੜਦਾ ਕੀ ਹੈ ਉੱਥੇ।
ਉਹ ਯਾਰ ਮੈਨੂੰ ਤਾਂ ਲੱਗਦਾ ਪੈਸੇ ਖਾ ਕੇ ਮੁੜਿਆ ਹੁੰਦਾ, ਕਿਹੜਾ ਪਤਾ ਨਹੀਂ ਯਾਰ।
ਉਹ ਉਹੀ ਆ, ਕਿਤੇ ਉਹੀ ਨਾ ਤੁਰਿਆ ਫਿਰਦਾ ਹੋਵੇ ਭੌਂਕਦਾ।
ਹੈਂ, ਪੜਦਾ ਵੀ ਅੱਜ ਨੂੰ ਕੋਈ ਲੱਗ ਨਾ ਗਿਆ ਹੁੰਦਾ ਯਾਰ।
ਹਾਂ, ਇੱਕ ਆਹ ਸੁਣ ਲੈ ਹੁਣ ਪਤਾ ਨਹੀਂ ਇਹਨਾਂ ਦੇ ਕੀ ਆ। ਉਹ ਮੇਰੀ ਬਹੂ ਪੁੱਛ ਕੇ ਨਹੀਂ ਜਾਂਦੀ ਯਾਰ, ਮੈਨੂੰ ਤਾਂ ਉਹਦੇ ਯਾਰ ਉਹ ਹੋ ਰਿਹਾ ਤਰਜ। ਹੁਣ ਮਾਂ ਦਾ ਮੇਰੇ ਸਿਰ ਸਿੱਟਤੀ, ਲੜ ਕੇ ਇਹਦੇ ਨਾਲ ਗਈ ਉਹ ਪੱਕਾ। ਇਹ ਸੱਸ ਨੂੰ ਸਾਰਾ ਦਿਨ ਲੜਦੀਆਂ ਨੇ ਐ ਕਤਰ ਕਤਰ ਕਤਰ, ਤਾਂ ਇਹ ਤਾਂ ਮੈਂ ਘਰੇ ਨਹੀਂ ਆਉਂਦਾ ਯਾਰ। ਇਹਨਾਂ ਤਾਂ ਲਹੂ ਪੀ ਲਿਆ ਯਾਰ।
ਉਹ ਯਾਰ
ਹੁਣ ਕਿੱਧਰ ਨੂੰ ਜਾਈਏ, ਭਾਵੇਂ ਮਰੀਏ ਯਾਰ, ਕਿੰਦਰ ਕੰਮ ਕਰੀਏ ਕਿ ਯਾਰ ਹੁਣ ਕੀ ਕਰੀਏ ਦੱਸ।
ਹੋਰ
ਹੈਂ, ਆ ਲੈ ਸਰੋਂ ਨੀ ਚੱਕ ਕੇ ਪਾਈ ਸਾਰੇ ਟੱਬਰ ਨੇ, ਜੇ ਉੱਤੋਂ ਭਾਵੇਂ ਰੱਬ ਚੜਿਆ ਆਉਂਦਾ। ਇੰਨੀ ਗਰਮੀ ਹੋ ਰਹੀ ਹੈ, ਇਹਦਾ ਕੀ ਪਤਾ ਕਦੋਂ ਆ ਜੇ।
ਉਹ ਹੋਰ ਯਾਰ,
ਹੈਂ,
ਉਹ ਇੰਨਾ ਦਾ ਕਰ ਹੀ ਸਕਦਾ ਇਹ ਘਰੇ ਆ ਕੇ ਤਾਂ ਵੀ ਯਾਰ।
ਉਹ ਬਸ ਵਿਹਲੇ ਲਫਾਣ ਦੀ ਆਦਤ ਪੈ ਗਈ।
ਹਾਂ,
ਲੈ ਇਹਨੂੰ ਬਹੁਤ ਆ ਹੁਣ, ਫਿਰ ਮੂੰਹ ਨਹੀਂ ਬੰਨਿਆ ਜਾਣਾ ਇਹਦਾ, ਇੱਥੇ ਰਖਾ ਬੋਰੀ।
ਉਹ ਮੂੰਹ ਐ ਕਰ, ਸੂਏ ਨਾਲ ਸਿਉਂ ਦਿਆਂਗੇ।
ਹੂੰ, ਹਾਂ, ਫਿਰ ਐਂ ਕਰਾਂਗੇ, ਕਿਰਾ ਕਰ ਇਹਨੂੰ ਇੱਧਰ।
ਲੈ ਇੱਧਰ ਕਰਦੇ ਸਾਰੇ।
ਮੈਂ ਚਾਹ ਦੇਖਾਂ, ਮੈਂ ਚਾਹ ਬਣਾਤੀ ਹੂੰ। ਤੂੰ ਇੰਨਾ ਕਰ ਬੋਰੀ ਚੱਕ ਲਿਆ ਉਹ ਗੱਡੀ ਕੋ, ਦੋ ਤਿੰਨ ਚੱਕ ਲਿਆ, ਫਿਰ ਐ ਬਾਕੀ ਦਾ ਟਰਾਲੀ 'ਚ ਹੀ ਪਾ ਲਵਾਂਗੇ ਆਪਾਂ।
ਮੈਂ ਇਹਨੇ ਉਹ ਦੂਜੀਆਂ ਹੈ ਨਹੀਂ ਖਾਣ ਵਾਲੀਆਂ ਉਹਨਾਂ ਨੂੰ ਯਾਰ।
ਬਸ ਹੁਣ ਘਰੇ ਵਾਧੂ ਆਪਾਂ ਨੂੰ।
ਐਂ ਕਰੀ ਫਿਰ, ਮੈਂ ਚੱਲਦਾ ਲਾਉਣਾ ਬੰਨ ਨੱਕਾ, ਤੂੰ ਨਾਲੇ ਤਾਂ ਜਾਈਂ ਦਰਾਲੇ ਤੇ
ਹਾਂ, ਪਿੱਛੇ ਜਾਇਆ ਹੂੰ ਸੂਏ ਤੇ।
ਗੇੜਾ ਮਾਰਿਆ ਈ ਤੇ ਮੈਂ ਪਾਣੀ ਵੱਢ ਲੂੰਗਾ, ਤੇ ਨਾਲੇ ਉਹਦਾ ਪਤਾ ਲੈ ਲੈਣਾ ਉਹ ਕੀ ਕਰਦਾ ਜਵਾਕ ਜੀ ਦਾ।
ਹਾਂ, ਵੱਢ ਲਾ। ਕਿਹਦਾ?
ਉਹ
ਉਹਦਾ ਭੈਣ ਮਰਾਵੇ ਯਾਰ। ਤੂੰ ਜਾ ਕੇ ਪਾਣੀ ਵੱਢ ਲੈ, ਨਿਰਭੈ ਕਹਿ ਦੋ 10 ਮਿੰਟ ਲੈਣੇ ਆ ਆਪਾਂ ਪਿਛਲੀ ਵਾਰ ਦੇ।
ਆ ਉਹ ਵੀ ਵੱਢੂੰਗਾ। ਤੇ ਆਪਾਂ ਐ ਕਰੀ, ਤੇ ਭਰਜਾਈ ਰੁੱਸ ਕੇ ਬਾਗੀ
ਹਾਂ, ਉਹ ਯਾਰ ਮੈਨੂੰ ਤਾਂ ਪਤਾ ਨਹੀਂ, ਮੈਂ ਤੇਰੇ ਨਾਲ ਆਇਆ ਤੜਕੇ ਦਾ।
ਤੇ ਭਰਜਾਈ ਦਾ ਤਾਂ ਪਤਾ ਕਰ ਲੈਂਦਾ।
ਉਹ ਤੂੰ ਰਹਿਣ ਦੇ ਸਵਾਦ ਲੈਣ ਨੂੰ, ਹੈਂ, ਤੂੰ ਵੀ ਸਵਾਦ ਲੈਣਾ ਹੁਣ।
ਉਹ ਸਵਾਦ ਹੁਣ ਬੰਦੇ ਦਾ ਪਤਾ ਲੈਣਾ ਚਾਹੀਦਾ।
ਉਹ ਲੈ ਲਵਾਂਗੇ, ਪਹਿਲਾਂ ਪਾਣੀ ਲਾ ਲੈ ਯਾਰ, ਮਸਾਂ ਬਾਰੀ ਆਈ ਹੈ ਨਰਮਾ ਬੀਜਣਾ।
ਚੱਲ ਚੰਗਾ, ਆ ਜੀ ਫਿਰ।
ਹਾਂ, ਕਹਿੰਦਾ ਯਾਰ ਇਹ 24 ਘੰਟੇ ਨਾ ਰਹਿੰਦਾ, ਸਾਰਾ ਕੁਝ ਪਤਾ ਇਹਨੂੰ, ਇਹ ਵੀ ਸਵਾਦ ਲੈਂਦਾ। ਚੱਲ ਹੁਣ ਇੰਨਾ ਨਾ ਕਰਦਾ ਬੱਬੂ ਜੀ ਨਾਲ ਗੱਲ, ਭੇਜਦਾ ਇਹਨੂੰ ਕਾਲਜ, ਮੈਂ ਆਕਿਆ ਹੋਇਆ।
ਅੱਛਾ ਜੀ।